ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਕੱਲ੍ਹ ਲਾਇਆ ਤਾਂ ਆਪਾਂ ਨੇ ਪਾਣੀ ਕਣਕ ਨੂੰ, ਲਾਈਟ ਭੱਜ ਗਈ ਤੀ ਛੇਤੀ ਕੱਲ੍ਹ। ਤੇ ਆਹ ਕਿਆਰਾ ਇਹੀ ਭਰਿਆ ਤਾਂ, ਵੈਸੇ ਆਹ ਅੱਧਾ ਪਿਆ ਤਾ। ਚਾਚੇ ਦਾ ਕੰਮ ਕਰਿਆ ਹੋਇਆ ਲੋਟ ਆ ਗਿਆ ਵੀ ਜਿਹੜਾ ਇਹਦਾ ਪਾਣੀ ਤਾਂ ਉਹਦੇ ਨਾਲ ਸਾਰਾ ਆਹ ਭਰ ਗਿਆ। ਤੇ ਆ ਵੀ ਉੱਪਰ ਨੂੰ ਖੋਲ੍ਹਤਾ ਤਾ ਰਾਤ, ਮਤਲਬ ਰਾਤ 6:30 ਵਜੇ ਖੋਲ੍ਹਿਆ ਤਾ। ਜਿੰਨਾ ਉੱਪਰ ਪਾਣੀ ਆ ਸਾਰਾ ਹੇਠਾਂ ਆ ਗਿਆ ਬਾ, ਮਤਲਬ ਅੱਧਾ ਕੁ ਭਰ ਗਿਆ ਇਹ। ਹੁਣ ਆਪਾਂ ਦੁਬਾਰਾ ਫੇਰ ਛੱਡਤਾ ਪਾਣੀ ਇਹਨੂੰ, ਜਿਹੜਾ ਰਹਿ ਗਿਆ ਅੱਜ ਖਤਮ ਆ ਇਹ। ਵੀ ਕੱਲ੍ਹ ਲੱਗਦਾ ਤਾ ਵੀ ਪਾਣੀ ਬਹੁਤ ਆ, ਧਾਨਾਂ ਨੂੰ ਖੜ੍ਹਾ ਲੱਗਦਾ ਪਾਣੀ, ਹੁਣ ਸਾਰਾ ਉਤਰ ਗਿਆ, ਹੁਣ ਕੰਮ ਠੀਕ ਆ। ਬਾਕੀ ਹੁਣ ਘੰਟਾ ਕੁ ਲੱਗਣਾ ਇਹਨੂੰ, ਇਹ ਭਰ ਕੇ ਫਿਰ ਚੱਲੀਏ ਦੂਏ ਖੇਤਾਂ 'ਚ। ਉੱਧਰ ਵੀ ਕਿੱਲੇ ਇੱਕ ਹੋਰ ਕਣਕ ਦਾ, ਉਹਨੂੰ ਵੀ ਪਾਣੀ ਛੱਡਣਾ। ਤੇ ਜਿਹੜੇ ਧਿੰਦੇ ਵਾਲੇ ਪਪੂਲਰ ਆ, ਜਿਹੜੇ ਆਪਾਂ ਰੌਣੀ ਕਰੇ ਤੇ ਪਹਿਲਾਂ, ਉੱਥੇ ਹੁਣ ਆਪਾਂ ਬੀਜਣੀ ਕਣਕ। ਉੱਥੇ ਦੇਖਦੇ ਹਾਂ ਹਿਸਾਬ ਕਿਤਾਬ ਕਿਆ ਜਾ ਕੇ ਵੀ ਖੇਤ ਲੋਟ ਹੋ ਗਿਆ, ਫਿਰ ਆਪਾਂ ਅੱਜ ਜਾਂ ਕੱਲ੍ਹ ਨੂੰ ਕੰਮ ਨਿਬੇੜ ਦੇਣਾ ਕਣਕ ਦਾ ਵੀ। ਉਹੀ ਖੇਤ ਰਹਿ ਗਿਆ, ਬਾਕੀ ਥੱਲੇ ਪੂਰੇ ਗੰਨਾ ਖੜਾ ਏ, ਉਹ ਦੇਖਦੇ ਆ। ਚਲੋ ਬਾਈ, ਮਿਲਦੇ ਬਾਕੀ, ਫਿਰ ਦੇਖਦੇ ਹਾਂ ਕਿਆ ਕਿਆ ਹੁੰਦਾ, ਕਿਆ ਬਣਦਾ ਗਾਹਾਂ ਗਾਹਾਂ ਦਿਹਾੜੀ ਦਾ। ਲੋ ਜੀ, ਪਹੁੰਚ ਗਏ ਹੁਣ ਮੰਡ 'ਚ। ਉਰੇ ਵੀ ਚਾਚਾ ਲਾ ਰਿਹਾ ਪਾਣੀ ਕਣਕ ਨੂੰ, ਉੱਧਰ ਮੈਂ ਕਰਤਾ ਕੰਪਲੀਟ। ਬਾਕੀ ਹੁਣ ਚਾਚੇ ਨਾਲ ਕਰਦੇ ਹਾਂ ਗੱਲਬਾਤ ਵੀ ਕਿੰਨਾ ਕੁ ਰਹਿ ਗਿਆ, ਅੱਧਾ ਕੁ ਛੱਡਿਆ ਹੋਇਆ ਇਹਨੇ ਪਾਣੀ।
ਸਤਿ ਸ਼੍ਰੀ ਅਕਾਲ।
ਲਹੂਰ ਕਾਹਦਾ?
ਹੈਂ?
ਲਹੂਰ ਕਾਹਦਾ?
ਬਾਈ, ਉਹਦੇ ਨਾਲ ਜੁੱਤੀ ਚੱਲਦੀ ਹੈ। ਤੇ ਜੁੱਤੀ ਪਾਉ ਤਾਂ ਊਂ ਤਿਲਕ ਕੇ ਗਿਰਦਾ ਬੰਦਾ।
ਕਿੰਨਾ ਕੁ ਰਹਿ ਗਿਆ ਤੇਰਾ?
ਜੇ ਨੰਗੇ ਪੈਰੀਂ ਚੱਲਦੇ ਆ ਤਾਂ ਰੋੜਾ ਕੇ ਪੈਰ ਛਿੱਲੇ ਪਏ ਮੇਰੇ।
ਮੈਂ ਰੋੜਾ।
ਐਂ ਕਹਿੰਦੇ ਪਾਣੀ ਦੇਖ ਕੇ ਆਉਣਾ ਵੀ ਮਸੀਓਂ ਲੱਗ ਹੁੰਦਾ ਸਿਰੇ। ਇੰਨਾ ਚੁਭਦੀਆਂ ਰੋੜੀਆਂ ਹੋਈਆਂ।
ਪਹਿਲੀ ਗਿੱਲੀ ਵੀ ਜੁੱਤੀ ਪੈਂਦੀ ਨਹੀਂ, ਦੂਈ ਗਿੱਲੀ ਰੋੜੀਆਂ, ਤੀ ਗਿੱਲੀ, ਤੀ ਗੱਲ ਆ ਚੂਹੇ।
ਚੂਹੇ ਦਾ
ਖੱਡ ਪਰ ਚਾਰ ਚਾਰ ਪੰਜ ਪੰਜ।
ਚੂਹੇ ਦਾ ਬਹੁਤ ਤੰਗ ਕਰਿਆ ਵਾ।
ਹੁਣ ਉਹ ਉੱਥੇ ਖੱਡ ਦੀ ਵਿਚਾਲੇ, ਉਹ ਉੱਥੇ ਜਿੱਥੇ ਬੰਗਲਾ ਬੈਠਾ। ਚਾਰ ਪੰਜ ਚੂਹੇ ਨਿਕਲੇ ਆ। ਸਾਲੇ ਉੱਪਰ ਨੂੰ ਪੈਂਦੇ ਆ, ਘੂ ਘੂ ਕਰਕੇ ਸਾਲੇ। ਹਲਕੇ ਕੁੱਤੇ ਵਾਂਗਣਾ। ਖੱਡ ਮਾ ਨਿਕਲਦੀ ਸਾਲੇ ਟੱਪਦੇ ਆ, ਬਿੰਦਾ ਤਾਂ ਨਹੀਂ ਆਲੇ ਦੁਆਲੇ ਸਾਲੇ ਐਂ ਛਾਲਾਂ ਮਾਰਦੇ ਆ। ਆ ਬੰਦਾ ਥੋੜਾ ਬਾਪ ਖੜਾ ਉੱਪਰ, ਸਿਰ ਪਰ ਥੋੜੇ। ਹਾਂ, ਠੀਕ ਹੈ ਗੱਲ।
ਚੂਹੇ ਦਾ ਮੈਨੂੰ ਵੀ ਬਹੁਤ ਤੰਗ ਕਰਿਆ ਅੱਜ ਫੇਰ ਬਹੁਤ।
ਉਹ ਸਾਲਾ ਇੰਨਾ ਕੁ ਚੂਹਾ ਏ। ਹੁਣ ਦੇਖ ਲੈ, ਇਹ ਜਿਹੜੀ ਰੋੜੀ ਕੱਢਦਾ।
ਚਾਰ ਚਾਰ ਜਗ੍ਹਾ ਨੂੰ ਰਸਤੇ ਕੱਢੇ, ਵਿੱਚ ਵਿੱਚ ਉਹ ਬਣਾਇਆ ਪੂਰਾ।
ਪਤਾ ਨਹੀਂ ਲੱਗਦਾ, ਪੈਰ ਰੱਖਦੇ ਕਿਤੇ ਜਾਂਦਾ ਕਿਤੇ ਸਾਲਾ।
ਪੂਰਾ ਸਿੰਡੀਕੇਟ ਆ ਵਿੱਚ ਉਹਨਾਂ ਦਾ।
ਹੋਰ ਇੱਥੇ ਜਾਂ ਡਾਕਰ ਕਰਕੇ ਜਿੱਥੇ ਖੱਡ ਉੱਥੇ ਜਾਂਦਾ ਪੈਰ। ਜਿਹੜੀ ਰੇਸਲੀ ਜ਼ਮੀਨ ਆ, ਉਹਦਾ ਕਿਤੇ ਚੂਹਾ ਕਿਤੇ, ਪਾਣੀ ਕਿਤੇ ਨਿਕਲਦਾ।
ਜਿਹੜੀ ਉਹ ਬੀਜੀ ਵੀ ਆ ਗੋਭੀ ਦੇ ਨਾਲ।
ਹਾਂ।
ਇੱਧਰ ਇਹ ਪਾਣੀ ਛੱਡਾ, ਗੋਭੀ ਦੇ ਸੈਂਟਰ ਚ ਨਿਕਲ ਜਾ ਕੇ।
ਫੇਰ?
ਮੈਂ ਵੀ ਜਦ ਗਾਹਾਂ ਨੂੰ ਗਿਆ, ਮੈਂ ਉਹੀ ਬੰਦ ਕਰੀ, ਫੇਰ ਇੱਧਰ ਤਾਂ ਲੱਭਾ ਹੀ ਮੈਨੂੰ।
ਉਹ ਉੱਤੇ ਕਰੀ।
ਉਹੀ ਰੋੜਾ ਜਿਹਾ ਲਾ ਕੇ ਉਹਨੂੰ, ਲੇਪ ਜਿਹਾ ਲਾ ਕੇ ਉੱਪਰ ਬਣਾ ਕੇ ਫੇਰ ਬੰਦ ਕਰਿਆ।
ਉਹਨੂੰ ਬੰਦ ਕਰਿਆ। ਫੇਰ ਬੰਦ ਕਰਿਆ।
ਮੈਂ ਕਿਹਾ ਬਾਈ ਤੁਸੀਂ ਬੰਦ ਹੋ।
ਆ ਖੱਡ ਮਾ ਪੂਰਾ ਪਾਣੀ ਪਾਇਆ, ਚੂਹਾ ਨੀ ਨਿਕਲਿਆ।
ਹਾਂ।
ਆ ਹੁਣ ਦੇਖ ਲੈ ਕਿਤੇ ਕਿਤੇ ਗੰਜ ਰਾਤ ਤੇ। ਆ ਦੇਖ, ਪੂਰਾ ਪਾਣੀ ਪਾਇਆ ਇੱਥੇ ਤੇ ਮੈਂ ਖੱਡ 'ਚ, ਚੂਹਾ ਨੀ ਨਿਕਲਿਆ, ਪਤਾ ਨਹੀਂ ਕਿੱਧਰ ਸਾਲਾ ਲੱਗਿਆ ਰਿਹਾ। ਮਾ ਨਿਕਲੇ ਬਾਹਰ।
ਮਿੱਟੀ ਵੀ ਹੈ ਕੈੜੀ ਆ, ਸਾਲੇ ਪੱਟ ਦਿੰਦੇ ਆ।
ਦੇਖ ਲੈ ਤੂੰ, ਕਹੇ ਦੰਦ ਸਾਲਿਆਂ ਦੇ। ਇਹ ਤਾਂ ਬਾਈ ਦੰਦੀ ਵੱਢਣ ਸਾਲੇ, ਜੇ ਨਾ ਬੰਦਾ ਚਕੰਨਾ ਹੋਵੇ। ਆਏਂ ਪੈਂਦੇ ਉੱਪਰ ਨੂੰ, ਹੌਲ ਦੀ ਗੱਲ ਹੀ ਅੱਗੇ।
ਇਹਨਾਂ ਦਾ ਰਾਜ ਆ ਬਾਈ।
ਹਾਂ।
ਇਹਨਾਂ ਦਾ ਏਰੀਆ ਇਹ। ਆਪਣਾ ਤਾਂ ਉੱਪਰ ਉੱਪਰ ਰਾਜ ਆ।
ਹਾਂ।
ਥੱਲੇ ਇਹਨਾਂ ਦਾ ਹੀ ਆ। ਅੰਡਰਗਰਾਉਂਡ ਇਹੀ ਚੱਲਣੇ।
ਹਾਂ। ਅੱਜ ਜੇ ਤਾਂ ਚੱਲੀ ਗਈ ਲਾਈਟ 6:30 ਥਾਈਂ, ਫੇਰ ਤਾਂ ਭਰ ਦੂਗਾ।
ਅੱਜ ਆਈ ਵੀ ਛੇਤੀ ਘੰਟਾ, ਕੱਲ ਦਾ ਘੰਟਾ ਪੂਰਾ ਕਰਿਆ ਇਹਨੇ।
ਕੱਲ ਨਹੀਂ, ਕੱਲ ਅੱਠ ਤਾਂ ਕੱਲ 4:30 ਗਈ। 6:30 ਨੱਠਣੀ ਦੀ।
4:45 ਨੱਠੀ ਆ।
4:45?
ਹਾਂ, 4:45 ਗਈ ਆ ਤੇ ਹਾਂ, ਬਸ ਉਹੀ ਘੰਟਾ ਲਾ ਲਾ।
ਹਾਂ, ਚੱਲ।
ਜਿਹੜਾ ਹੈ 1.5 ਘੰਟਾ ਦਾ, ਪਰ ਅੱਜ ਘੰਟਾ ਪਹਿਲਾਂ ਆ ਗਈ।
ਹਾਂ।
ਵਿੱਚ ਇੱਕ ਫੇਰ ਟ੍ਰਿਪ ਮਾਰ ਗਈ। ਉਰੇ ਮਾਰਿਆ ਟ੍ਰਿਪ?
ਰਹਿੰਦੇ ਮੇਰੇ। ਤੀਏ ਨੂੰ ਛੱਡਤਾ ਹੁਣ। ਬਾਕੀ ਭਰ ਗਿਆ ਸਾਰਾ ਹੀ।
ਟ੍ਰਿਪ ਤਾਂ ਨਹੀਂ ਮਾਰਿਆ ਉਹਦੇ ਕੋਲ?
ਟ੍ਰਿਪ ਨਹੀਂ ਮਾਰਿਆ ਉਰੇ।
ਉਧਰ ਟ੍ਰਿਪ ਮਾਰ।
ਚੱਲ ਇਹ ਤਾਂ ਹੁਣ ਸੁੱਚਾ ਲੱਗ ਲੱਗ ਗਿਆ ਕਿਧਰੇ ਕਰਨਾ ਹੁੰਦਾ। ਪਰ ਇੱਕ ਗੱਲ ਆ, ਮੈਂ ਵੀ ਪਿੰਡੋਂ ਲੱਗ ਗਿਆ, ਮੈਂ ਹੁਣੀ ਆਇਆ ਤਾਂ ਘੜੀ ਹੋਏ। ਅਜਾ ਹੁਣੀ ਆਇਆ, ਮੰਨ ਕੇ ਅੱਧਾ ਘੰਟਾ ਹੋ ਗਿਆ ਮੈਨੂੰ। ਆ ਫਿਰ ਆ ਗਈਆਂ ਹੁਣ। ਚੱਕੂ?
ਇਹ
ਨਹੀਂ, ਚੱਕੂ।
ਚੱਕੂਗੇ ਸਹੀ ਹੈ, ਸ਼ਿਕਾਰ ਚੱਲ ਪੂਰਾ ਉਰੇ, ਉਹ ਕੰਮ ਚੱਲਦਾ ਉਰੇ ਪੂਰਾ, ਅੜੋ ਤੜੀ ਚੱਲਦੀ ਪੂਰੀ। ਚੂਹਾ ਕਹਿੰਦਾ ਮੈਂ ਤਕੜਾ, ਇਹ ਕਹਿੰਦੀ ਮੈਂ ਤਕੜਾ, ਚਾਚਾ ਕਹਿੰਦਾ ਮੈਂ ਤਕੜਾ। ਪੂਰਾ ਅੜੋ ਤੜੀ ਕੰਮ ਚੱਲਦਾ।
ਲੱਗ ਗਈ।
ਹੈਂ, ਲੰਘ ਨਹੀਂ ਗਈ ਇਹ। ਇਹ ਚੱਕ ਕੇ ਲਿਆਣਾ ਪੱਕਾ ਇਹਨੇ, ਇਹੋ ਜਿਹੀ ਗੱਲ ਨਹੀਂ, ਛੱਡਦੀ ਨਹੀਂ ਹੈਗੀ ਇਹ, ਉਹਦੇ ਉੱਥੇ ਹੀ ਆ ਉਡਾਰੀ, ਉੱਥੇ ਹੀ ਉਡਾਰੀ ਮਾਰ ਰਹੀ। ਟੋਲਦੀ ਫਿਰਦੀ ਵੀ ਭੱਜ ਕਿੱਥੇ ਭੱਜਦਾ। ਇਹਨਾਂ ਦੀ ਨਿਗਾਹ ਹੀ ਬਹੁਤ ਹੁੰਦੀ ਅੱਜ।
ਬਹੁਤ ਹੁੰਦੀ ਸੀ। ਇਹਨੇ ਕਲਾਸ
ਇਹ ਛੋਟਾ ਜਿਹਾ ਜਾਨਵਰ ਧਰਤੀ 'ਤੇ ਦੇਖ ਲੈਂਦੀ ਆ।
ਪਰ ਇੱਕ ਗੱਲ ਆ, ਮਰੇ ਵੀ ਨੂੰ ਨਹੀਂ ਚੱਕਦੀਆਂ ਇਹ।
ਇਹ ਆਪਣਾ ਸ਼ਿਕਾਰ ਆਪ ਕਰਦੀਆਂ ਭਾਈ।
ਆਪ ਕਰਦੀਆਂ। ਆਪ ਝਟਕਾਉਂਦੀਆਂ।
ਆਪ ਝਟਕਾਉਂਦੀਆਂ ਆਪਣਾ ਭਾਈ ਸ਼ਿਕਾਰ। ਇਹ ਉਹ ਆ ਗਿਆ ਲੋਟ? ਨਹੀਂ, ਨਹੀਂ।
ਦੇਖਦੀ ਆ ਇਹ। ਕਿਤੇ ਡੌਲ ਡੂਲ ਲਾ ਕੇ ਬੈਠਾ ਹੋਊਗਾ। ਹਾਂ ਹਾਂ।
ਬਾਕੀ ਹਸਵੀਰ ਤਾਂ ਲੇਜ਼ਰ ਰਾਤ ਲੱਗਿਆ ਪਤਾ ਅੱਜ ਫੀਡਿੰਗ ਕਰਨ ਜੀ।
ਲੇਜ਼ਰ?
ਕਈ ਫੋਨ ਆਏ ਵੇ ਆ।
ਉਹਦੇ ਰਗੜਦਾ।
ਨਹੀਂ, ਟਿਕਾਣੇ ਵਾਲੇ।
ਨਹੀਂ, ਨਹੀਂ। ਨਾ, ਨਾ, ਹੇਠਾਂ ਤੇ ਮੁੜੀ ਆ।
ਅੱਛਾ।
ਧਰਤੀ ਕੋਲ ਤੇ ਮੁੜੀ ਆ।
ਦਿਖਿਆ ਨਹੀਂ।
ਇੱਲ ਆ ਇਹ?
ਇੱਲ ਹੈ। ਇਹ ਇੱਲ ਹੈ।
ਇੱਲ ਆ। ਸ਼ਿਕਾਰ ਬਹੁਤ ਆ ਭਾਈ।
ਇੱਲ ਦਾ ਥੋੜਾ ਜਿਹਾ ਹੋਰ ਫਰਕ ਹੁੰਦਾ, ਬਾਜ ਦਾ ਹੋਰ ਹੁੰਦਾ।
ਬਾਜ ਤਕੜਾ ਹੁੰਦਾ ਇਹਨੂੰ।
ਹਾਂ। ਇਹ ਤਾਂ ਫਿਰ ਇਹ ਵੀ ਬਹੁਤ ਚਲਾਕ ਜਾਤ ਹੈ। ਕਹਿੰਦੇ ਨਹੀਂ ਹੁੰਦੇ ਫਲਾਣੇ ਬੰਦੇ ਦੀ ਅੱਖ ਇੱਲ ਵਰਗੀ। ਜੀਤ ਤੇ ਪਹਿਲਾਂ ਇਹ। ਹੈਂ?
ਹੁਣ ਭਾਈ ਕਿੰਨਾ ਕੁ ਟਾਈਮ ਆ ਤੈਨੂੰ ਫਿਰ?
ਉਰੇ ਮੇਰਾ ਹੁਣ ਮੰਨ ਕੇ ਚੱਲ ਵੀ ਮੇਰੇ ਰਹਿ ਗਏ ਹੁਣ ਇੱਕ ਕਿਆਰਾ, ਦੋ ਕਿਆਰੇ। ਤੀਏ ਨੂੰ ਮੈਂ ਛੱਡਤਾ। ਜੇ ਤਾਂ ਚੱਲ ਗਈ 6:30 ਥਾਈਂ।
ਫੇਰ ਖਤਮ ਆ।
ਫੇਰ ਖਤਮ ਆ, ਜੇ ਪਹਿਲਾਂ ਭੱਜ ਗਈ ਤਾਂ ਇੱਕ ਕਿਆਰਾ ਰਹਿ ਜਾਣਾ ਬਸ। ਫੇਰ ਕੱਲ੍ਹ ਪਰ ਜਾ ਪਿਆ ਕੰਮ। ਫੇਰ ਕੱਲ੍ਹ ਪਰ।
ਐਂਡ 'ਚ ਪੁੱਜਿਆ ਕੰਮ।
ਹਾਂ, ਉਹਨੇ ਜਾਣਾ ਹੈ ਕੰਪਿਊਟਰ ਕਰਨ, ਕਹਿੰਦਾ ਮੈਂ ਜਾਣਾ, ਮੈਂ ਗਰਿੰਦਰ ਨੂੰ ਲਿਆ ਕੇ ਜਾਈਂ। ਮੈਂ ਕਿਹਾ ਇੱਥੇ ਨਹੀਂ ਆ ਹੋਣਾ ਜ਼ਰੂਰ ਤੇ। ਠੀਕ ਨਹੀਂ ਗੱਲ?
ਉਧਰ ਜਮੀ ਛੱਡਿਆ ਪਾਣੀ ਨੇ।
ਉਧਰ ਜਮੀ ਨੂੰ ਪੈਂਦਾ, ਉਧਰਲੀ ਰਹਿ ਗਈ ਤੀ ਜਿਹੜੀ। ਕੱਲ੍ਹ ਫਿਰ ਚਲਾਈ ਨਹੀਂ ਮੈਂ।
ਜਵੀ ਤੇਰੀ ਦੇਖ ਕੇ ਆਇਆ, ਜਵੀ ਠੀਕ ਆ।
ਹੈਂ?
ਜਵੀ ਠੀਕ ਆ।
ਜਵੀ ਵਧੀਆ ਹੈ। ਹੁਣ ਦੇ ਸਿੱਟ ਕੇ ਆਹ 15 ਦਿਨ ਥਾਈਂ ਸਿੱਟ ਦੇਣੀ ਬਸ। ਠੀਕ ਨਹੀਂ? 15 ਦਿਨ ਥਾਈਂ ਪੱਟ ਲਾ ਕੇ ਲਗਾ।
ਟਾਲਾ ਦਾ ਨੰਬਰ ਨਹੀਂ, ਮੈਂ ਹੀ ਬਰਸੀਨ ਕਹਿ ਰਿਹਾ ਯਾਰ।
ਬਰਸੀਨ ਨਾ?
ਹਾਂ।
ਟਾਲਾ ਦਾ।
ਮੇਰੇ ਪਾਸ ਉਹ ਹੈਗੀ ਹੈ ਆਪਣੀ।
ਜਵੀ।
ਬਰਸੀਨ ਫਿਰ ਇੱਕ ਬਾੜ ਜਾਨੂੰ ਹੋ ਜੂਗੀ।
ਆਪੇ ਸਿੱਟ ਦੇ।
ਇੱਕ ਸਿੱਟਦੀ ਹੈ ਬਾੜ, ਮੈਂ ਕਹਿੰਦਾ।
ਇੱਕ ਬਾੜ ਨੂੰ ਉਰੀ ਤੇਰੇ ਬਥੇਰੇ ਹੋਣੇ ਆ ਸਿੱਟਣੇ ਨਾਲੋਂ।
ਉਰੇ ਫਿਰ ਉਹੀ ਚੱਕਰ ਪੈ ਜਾਣਾ ਲੰਬਾ।
ਲੰਬਾ ਨਹੀਂ, ਕਿਸੇ ਉਹੋ ਜਿਹੇ ਬੰਦੇ ਨੂੰ ਦੇ ਵੀ ਜਿਹੜਾ 5-7 ਦਿਨ ਮਾ ਕਿਆਰਾ ਪਾਵੇ। ਠੀਕ ਨਹੀਂ ਗੱਲ?
ਉਹ ਦੇਖ ਲਾ ਕੋਈ ਬੰਦਾ ਹੈਗਾ ਜੀ।
ਦੇਖਦਾ ਖੜਾ।
ਉੱਥੇ ਆਏ ਇੱਕ ਵਾਰ ਸਿੱਧਾ ਸਾਫ ਆ, ਫੇਰ ਬੋਲ ਹੋਣਾ।
ਹਾਂ।
ਉਹਦਾ ਛੇਤੀ ਫੁੱਟਾਂ ਦੇ ਨਾਲੇ।
ਹੋਰ ਕਿਆ? ਇਕੱਠੀ ਦੇਖ ਲੈਂਦੇ ਕੋਈ ਜੇ ਹੋਇਆ।
ਟਾਲ ਨੇ ਪੁੱਛਿਆ ਤੂੰ ਗੇਰ ਗੱਡੀ ਇੱਕ ਵਾਰ ਭਰ ਕੇ ਪੂਰੀ।
ਗੱਡੀ ਤਾਂ ਫਿਰ ਉਹਨੇ ਆਪੇ ਲੱਦ ਲੈ ਜਾਣੀ।
ਉਹੀ ਕਹਿੰਦਾ ਹੈ, ਪੁੱਛ ਨੰਬਰ ਕਰਕੇ ਹੈਗਾ।
ਨੰਬਰ ਉਹਦੇ ਪਾਸ ਹੱਥ ਵੀ ਕੋਈ ਪੁੱਛੂਗਾ।
ਬੰਦੇ ਹੁੰਦੇ ਉਹਦੇ ਕੋਲ?
ਵਾਲੇ ਤਾਂ ਲੈ ਲੈਣਾ, ਬੰਦੇ ਉਹੀ ਭੇਜੂਗਾ ਆਪਣੀ ਫਿਰ। ਵੀ ਭਾਈ ਇੱਕ ਗੱਡੀ ਭਰ ਲੈ ਜਾ, ਦੋ ਭਰ ਲੈ ਜਾ, ਜਿੰਨਾ ਵਢਾਉਣਾ।
ਇੱਕੇ ਹੋਣੀ ਆ।
ਹੈਂ?
ਇੱਕੇ ਹੋਣੀ ਗੱਡੀ ਤਾਂ।
ਨਾ, ਵੱਧ ਹੋਊਗੀ।
ਇੱਕ ਫਿਰ ਇੱਧਰ ਕਿਆਰਾ ਹੈ ਵੀ ਨਹੀਂ ਉਹ ਚ, ਕਿਆਰਾ ਖਾਲੀ ਇੱਕ ਤਾਂ।
ਇਹ ਵੀ ਵੱਧ ਹੋਣਾ ਹੈ।
ਇੱਧਰ ਜਿਹੜੇ ਕਿਆਰੇ ਉਹ 'ਚ ਹੈਗਾ ਤਕੜਾ। ਗੱਡੀ ਕੋਈ ਨਹੀਂ, ਮੈਨੂੰ ਨਾ ਪਤਾ।
ਆਹੋ। ਉਹ ਦੇਖ ਲੈਂਦੇ ਆ।
ਗੱਡੀ ਬਹੁਤ ਆ।
ਛੇੜੀਏ ਕੰਮ ਹੁਣ, ਖਰਚ 6 ਮਹੀਨੇ ਖੜਿਆਂ ਨੂੰ ਹੋ ਗਏ। ਕੈਬਨ ਕਰਕੇ ਕਸੇ ਦਾ ਜੁਗਾੜ ਅੱਜ ਕਰਤਾ ਸਾਰਾ ਹੀ।
ਅੱਛਾ।
ਹੁਣ ਕਰੀ
ਦੇਖੀ ਗਾਹਾਂ ਰੁਪਈਆ ਰੁਪਈਆ ਲਈਏ ਕੋਈ ਆਪਣਾ, ਫਿਰ ਗਾਹਾਂ ਵਿਆਹ ਵੀ ਆਉਣੇ ਬਹੁਤ।
ਵਿਆਹ ਨਹੀਂ ਤਾਂ ਥੋੜਾ। ਇੱਕ ਰਾਤ ਵਿੱਕੀ ਦਾ ਵਿਆਹ ਦਾ, ਵਿੱਕੀ ਦਾ ਵਿਆਹ ਪਤਾ ਗਿਆ, ਪਤਾ ਗਿਆ ਆਂਦਾ।
ਵਿਆਹ ਖਰਚੇ ਹੀ ਬਹੁਤ ਆ, ਇੱਕ ਸਾਹਿਬਜੋਤ ਦਾ ਆ ਗਿਆ, ਇੱਕ ਸਾਡੇ ਆ ਗਿਆ, ਇੱਕ ਭੈਣੀ ਆ ਗਿਆ।
ਸਾਹਿਬਜੋਤ ਦਾ, ਇੱਕ ਤੁਹਾਡੇ ਆ ਗਿਆ, ਫੇਰ?
ਤਿੰਨ ਵਿਆਹ ਇਹ ਜਿੱਥੇ ਜਾਣਾ ਹੀ ਪੈਣਾ।
ਆਹੋ ਫੇਰ।
ਛੱਡ ਨਹੀਂ ਸਕਦਾ ਬੰਦਾ।
ਠੀਕ ਹੈ।
ਇਹ ਤਾਂ ਦੋ ਤਾਂ ਆਪਣੇ ਆਪਣੇ ਹੋ ਗਏ, ਚੱਲ ਇੱਧਰ ਭੈਣੀ ਵੀ ਜਾਣਾ ਪੈਣਾ, ਕੌਣ ਹੁੰਦੇ ਤੇ। ਹੁਣ ਤਿੰਨਾਂ ਵਾ ਫਿਰ ਖਰਚਾ ਵੀ ਹੋਣਾ, ਸੂਟ ਪੈਂਟ ਵੀ ਲਾਉਣਾ ਕੁਛ ਉੱਪਰ ਤੇ।
ਸ਼ਗਨ ਤਾਂ ਅਗਲਾ ਯਾਰ ਜਿਹੜਾ ਦੇਣਾ ਦੇਣਾ ਹੀ, ਜਿਹੜਾ ਆਪਣੇ ਪਰ ਖਰਚਣਾ ਉਹ ਵੱਧ ਹੋ ਜਾਂਦਾ।
ਆਪਣੇ ਪਾਸ ਸ਼ਗਨ ਵੀ ਦੇਣਾ, ਚੱਲ ਮੰਨ ਲਾ, ਉੱਪਰ ਆਪਣੇ ਪਾਸ ਹੁਣ ਆਇਆ ਵੀ ਵਿਆਹ ਹੈ ਵੀ ਇੱਕ ਇੱਕ ਦਿਨ ਛੱਡ ਕੇ, ਇੱਕੋ ਇੱਕ ਕੱਪੜੇ ਪਾ ਨਹੀਂ ਸਕਦੇ।
ਆਪਣੇ ਬਾਰੇ ਚੁੱਲ੍ਹੇ ਪਰ ਹੁਣ, ਚੁੱਲ੍ਹੇ ਪਰ ਮਾਰ ਦੋ ਹੁਣ ਤਸਲਾ ਮੂਧਾ ਹਲੇ। ਅਸੀਂ ਹੁਣ ਨਹੀਂ।
ਬਸ ਸ਼ੁਰੂ ਹੈ, 1 ਦੇ ਬਾਅਦ ਕੰਮੇ ਸ਼ੁਰੂ ਹੋਣ।
ਹੋਰ।
1 ਤੇ 10 ਤੱਕ ਭਾਈ।
ਵਿਆਹੇ ਵਿਆਹੇ।
ਛੁੱਟੀ।
ਹਾਂ।
ਛੁੱਟੀ 1 10 ਤੱਕ। ਗੁੰਮ ਕੇ ਲੱਗੇ ਰਹਿਣਾ।
ਹਾਂ। ਜਾਈ ਜਾਓ, ਆਈ ਜਾਓ।
ਚੱਲ ਆ ਉੱਥੇ ਜਵੀ ਵੀ ਦੇਖੀ ਮਾੜੀ ਜਿਹੀ। ਦੇਖਿਆ ਪਾਣੀ ਤੂੰ?
ਪਾਣੀ ਮੈਂ ਦੇਖਿਆ।
ਚੱਲ ਚਲੀ ਜਵੀ ਦੇਖੀ ਮਾੜੀ, ਦਿਖਾਵੀਂ, ਵੀਡੀਓ ਮੈਂ ਦਿਖਾ ਦਈਏ।
ਘਰੇ ਛੱਡਿਆ ਵਾ, ਉਹ ਦੇਖ ਆਵਾਂ ਮੈਂ।
ਵੀਡੀਓ ਦਿਖਾ ਦਈਏ ਮਾੜੀ ਜਵੀ ਚ। ਨਹੀਂ, ਜਵੀ ਦਿਖਾ ਦਈਏ ਵੀਡੀਓ ਚ, ਸੌਰੀ।
ਠੀਕ ਹੈ, ਚੱਲ।
ਜਵੀ ਚੰਗੀ ਖੜੀ ਹੈ। ਇਹ ਪਾਣੀ ਜ਼ਿਆਦਾ ਲੱਗਿਆ ਉਸ ਤੇ ਮਾਰ ਪਈ ਜਵੀ ਨੂੰ ਨਾ।
ਹੈਂ?
ਇੱਥੇ ਪਾਣੀ ਜ਼ਿਆਦਾ ਲਾਇਆ ਵਾ।
ਹਾਂ, ਉੱਥੇ ਪਹਿਲਾਂ ਮੀਂਹ ਖੜ ਕੇ, ਮੀਂਹ ਦਾ ਪਾਣੀ ਖੜ ਗਿਆ ਤਾ।
ਉਹ ਮਾਰ,
ਮੀਂਹ ਪੈ ਗਿਆ ਤਾ ਨਾ। ਮੀਂਹ ਦਾ ਪਾਣੀ ਖੜਿਆ ਉੱਥੇ।
ਉਨੀ ਉਨੀ ਮਾਰ ਹੈ। ਹਾਂ। ਬਾਕੀ ਠੀਕ ਖੜੀ ਹੈ।
ਠੀਕ ਹੈ, ਇਹ ਵੀ ਉੱਠ ਖੜੀ ਹੁਣ, ਪਹਿਲਾਂ ਮਰੀ ਵੀ ਤੀ ਥੋੜੀ ਜੀ, ਹੁਣ ਠੀਕ ਹੈ। ਹੋ ਜਾਣੀ 10 ਦਿਨ ਦੀ ਵੱਢਣੇ ਜੋਗੀ। ਆ ਦੋ ਤਿੰਨ, ਚਾਰ ਪੰਜ ਟੋਟੇ ਫੇਰ ਸੁੱਟ ਦੇਣੇ ਗਾਲੇ ਸਪਰੇ ਇੱਕ।
ਵੱਢਣ ਦਾ ਤਾਂ ਹੋਈ ਵੀ ਭਲਾ।
ਵੱਢਾ ਹੀ ਲਾਉਣਾ ਬਸ ਹੁਣ।
ਵੱਢ ਤਾਂ ਹੁਣ ਵੀ ਲਾ ਸਕਦੇ ਆਪਾਂ।
ਹਾਂ, ਹਾਂ। ਵੱਢ ਤਾਂ ਲਾ ਹੀ ਦੇਣਾ ਫਿਰ। ਆਹ ਤੇਰਾ, ਆਹ ਥੋੜਾ ਪੈਪ ਲੀਕ ਆ, ਮੈਂ ਹਸਬੀ ਨੂੰ ਕਿਹਾ ਨਾਲੇ, ਮੈਂ ਕਿਹਾ ਪੈਪ ਫੁੱਲ ਚੜਾ ਦੀ ਵਿੱਚ। ਇੱਥੇ ਲੀਕ ਆ ਥੋੜਾ ਜਿਹਾ ਪੈਪ। ਉਹ ਵੀ ਦਬ ਜਾਂਦੀ ਹੈ ਅੱਗੇ, ਹੁਣ ਪਾਣੀ ਲਾਇਆ ਵਾ, ਹੁਣ ਇੱਥੇ ਇਹਨੇ ਫੇਰ ਦਬਣਾ। ਜਿਹੜਾ ਪੈਪ ਚੋਈ ਜਾਣਾ, ਉਹ ਇਹ ਫਰਕ ਪੈ ਜਾਂਦਾ ਥੋੜਾ ਜਿਹਾ। ਅੱਜ ਖਾਸਾ ਚੋਂਦਾ ਸਾਲਾ ਉਰੇ। ਲੈ, ਖਾਸਾ ਹੈ ਬੰਦਾ, ਤਾਂ ਖਾਸਾ ਸਾਲਾ। ਕਾਫੀ ਟਾਈਮ ਲੱਗਦਾ ਹੈ। ਹਾਂ, ਹੁਣ ਦੇਸੀ ਪੈਂਚਰ ਲਾਵਾਂ ਇਹਨੂੰ। ਇਹ ਕਿੱਥੇ ਹੈ?
ਦੇਸੀ ਪੈਂਚਰ ਖੜ ਜੂਗਾ ਫਿਰ।
ਅੱਧਾ ਪਾਣੀ ਘਟਾ ਦਿੰਦਾ ਬਾਈ, ਅੱਧਾ ਪਾਣੀ ਘਟ ਗਿਆ ਇੰਨੇ ਮੈਂ। ਇੰਨਾ ਤਿੰਨ ਉਂਗਲ ਪੈਪ ਪਾਟਿਆ ਪਿਆ।
ਕਿੰਨੀ ਰਹਿ ਜਵੀ ਇਹ?
ਜਵੀ 5 ਕਿੱਲੇ।
ਨਾ, ਰਹਿ ਕਿੰਨੀ ਗਈ ਹੈ?
ਬਾਹੀ ਰਹਿ, ਆਹ ਕਿਆਰਾ ਭਰ ਗਿਆ, ਆਹੀ ਰਹਿ ਗਿਆ ਅੱਧਾ ਕੁ।
ਫਿਰ ਤਾਂ ਛੇਤੀ ਇਹਦਾ ਖਤਮ ਆ।
ਇਹ ਤਾਂ ਮੈਂ ਮੰਨ ਕੇ ਚੱਲ, ਜਾਨੂੰ ਮੈਂ ਉੱਧਰ ਪਾਣੀ ਸੈੱਟ ਜਾ ਕਰਨਾ ਜਾ ਕੇ ਨੱਕੇ ਨੁੱਕੇ 'ਚ ਫੇਰ। ਦੂਏ ਕਿਆਰੇ ਨੂੰ ਵੱਢਣਾ ਵੁੱਢਣਾ ਹੈ। ਜਾਨੂੰ ਇਹਨੇ ਭਰ ਜਾਣਾ ਬੰਦ, ਭਰ ਕੇ ਮੈਂ ਆਇਆ ਵੇ ਘਰ ਨੂੰ ਬਸ। ਫੇਰ ਆਉਂਗਾ ਮੈਂ ਥਾਂ ਤੁਹਾਨੂੰ ਪਾਣੀ ਪਿਲਾ ਕੇ, ਕੱਖ ਕੰਡਾ ਕਰਕੇ, ਤੂੜੀ ਤਾੜੀ ਸੁੱਟ ਕੇ ਫੇਰ ਆਉਂਗਾ। ਫੇਰ ਨੱਕਾ ਕਰ ਦੇਣਾ, ਦੇਖ ਕੇ ਲਾਈਟ ਵੀ ਇੰਨੇ ਟਾਈਮ ਨੂੰ ਭੱਜਣੀ, ਉਸ ਹਿਸਾਬ ਨਾਲ ਨੱਕਾ ਕਰ ਦੇਣਾ। ਪਹਿਲਾਂ ਨੱਠ ਗਈ ਤਾਂ ਵੀ ਠੀਕ ਆ, ਭਰ ਗਿਆ ਤਾਂ ਵੀ ਠੀਕ ਆ। ਠੀਕ ਨੀ ਗੱਲ? ਹਾਂ। ਉਹ ਰਾਤ ਮੈਂ ਨੱਕਾ ਕਰਕੇ ਗਿਆ, ਮੈਂ ਕਿਹਾ ਕਿਆਰਾ ਭਰ ਜਾਣਾ ਵੀ ਤੇ 6:30 ਵਜੇ ਭੱਜਣਾ। ਨੱਠ ਗਈ ਜਦੇ ਜਾਂ ਪਿੰਡ ਗਿਆ। ਪਾਣੀ ਇੰਨਾ ਕੁ ਗਿਆ ਪਿਆ ਤਾ ਬਸ, ਮੰਨ ਕੇ ਚੱਲਾ ਮੋਟਰ ਦੀ ਇੰਨੀ ਦੂਰ ਬਸ, ਜਦੇ ਨੱਠ ਗਈ। ਤੇ ਬੰਦੇ ਨੂੰ ਫੋਨ ਕਰਿਆ, ਮੈਂ ਆਟੋਮੈਟਿਕ ਚੱਕ ਕੇ ਕਿਤੇ ਰਾਤ ਨੂੰ ਆ ਜਾਵੇ, ਲੋਕਾਂ ਦਾ ਵੀ ਭਰ ਦੇਵੇ, ਮੇਰਾ ਵੀ ਭਰ ਜੂ, ਭਰ ਸਕਦਾ ਦੁਬਾਰਾ ਫੇਰ। ਫੇਰ ਬੰਦ ਕਰਾਈ ਮੈਂ ਡਾਕਟਰ ਦੇ ਚਾਚੇ ਤੇ।
ਚੱਲ ਫਿਰ ਮਿਲਦੇ। ਜਵੀ ਤੇਰੀ ਠੀਕ ਆ ਭਾਈ, ਪਾਸ ਆ।
ਜਵੀ ਬਸ ਹੁਣ ਆਪਣੇ ਛਿੱਟੇ ਦੇ ਬਾਅਦ ਵੱਢ ਲਾ ਦੇਣਾ ਬਸ ਇਹਨੂੰ।
ਲਾ ਰਹੇ ਤਾਂ ਛਿੱਟਾ ਲਾ ਬੜਾ। ਪੈਸਾ ਹੀ ਪੈਸਾ ਹੋ ਗਿਆ ਬਾਬੂ ਭਈਆ।
ਪੈਸਾ ਜਿਹੜਾ ਰੇਟ ਹੋਊ ਤਾਂ ਹੀ ਹੋਊ। ਜੇ ਰੇਟ ਹੀ ਥੱਲੇ ਆ ਗਿਆ, ਫੇਰ ਕਿੱਥੇ ਪੈਸਾ?
ਚੱਲ ਕੁਛ ਤਾਂ ਹੋਊ।
ਕੁਛ ਤਾਂ ਹੋਊ, ਚੱਲ ਨੂਨ ਤੇਰੇ ਚੱਲੂ।
ਚੱਲ ਠੀਕ ਆ, ਮੈਂ ਚੱਲਿਆ ਫਿਰ ਜੀ ਘਰ ਨੂੰ।
ਆ ਜਾਣਾ ਮੈਂ, ਚੱਲ। ਤੂੰ ਕਿੱਧਰ ਲੱਗ ਗਿਆ ਤਾਂ ਇੱਥੇ ਮੈਂ ਦੇਖਦਾ ਤਾਂ ਤੈਨੂੰ।
ਮੈਂ ਸਿਲੰਡਰ ਭਰਾਉਣ ਚਲੇ ਗਿਆ ਤਾ।
ਗੱਡੀ 'ਚ?
ਹਾਂ।
ਮੈਂ ਤਾਂ ਹੀ ਕਿਹਾ, ਮੈਂ ਰੋਪੜੋਂ ਲੱਗ ਗਿਆ।
ਉਹ ਫਿਰ ਵਿਆਹ ਤੈਨੂੰ ਪਤਾ।
ਹਾਂ।
ਦੱਸਿਆ ਵਿਆਹ ਹੈ ਬਈ ਹੁਣ ਘਰਾਂ। ਹੁਣ ਇਹੀ ਕੰਮ ਕਰਨੇ ਆ।
ਨਾ ਸਿਲੰਡਰ ਤਾਂ ਉਰੀ ਆ ਜਾਂਦੇ ਯਾਰ ਗੱਡੀ।
ਆਏ ਨਹੀਂ, ਉਹਨੂੰ ਫੋਨ ਕਰਿਆ ਤਾ। ਹਾਂ। ਕਹਿੰਦਾ ਵੀ ਰੋਪੜ ਨੂੰ ਆ ਜਾਓ।
ਅੱਛਾ, ਉੱਥੇ ਤਾਂ ਭਰਾ ਲੈਂਦੇ ਗੱਡੀ 'ਚ?
ਹਾਂ।
ਕਿੰਨੇ?
ਸੱਤ।
ਹੁਣ ਤਾਂ ਹੋਰ ਲੱਗੂਗੇ ਜੇ ਤਾਂ। ਕਿ ਬਹੁਤ ਹੈ?
ਸੱਤ ਕੱਲੂ ਨਾ ਸੱਤ ਕਿਹਾ ਤਾ ਯਾਰ।
ਸੱਤ?
ਕੋਈ ਪੈਲਸ ਮਾ ਥੋੜੀ ਆ ਆਪਣਾ ਤਾਂ। ਉਰੀ ਉਰੀ ਹੈ।
ਅੱਛਾ, ਉੱਥੇ ਤਾਂ ਪਲੇਟ ਦਾ ਹੀ ਹੋਣਾ ਫਿਰ, ਹੈਂ?
ਉੱਥੇ ਤਾਂ ਪਤਾ ਨਹੀਂ ਪਲੇਟ ਦਾ ਹੀ ਆ ਬਾਈ। ਉਰੇ ਉਰੇ ਆਪਣਾ ਮੇਲ ਦਿਨ ਦਾ ਲਾ ਲਾ, ਰਾਤ ਸ਼ਾਮ ਦਾ ਲਾ ਲਾ।
ਫਿਰ ਤਾਂ ਬਹੁਤ ਆ ਸੱਤ। ਚਲੋ ਤਾਂ ਫਿਰ ਜਿੱਕਣਾ ਭਰਿਆ ਪਿਆ ਕਿਸੇ ਦੇ, ਚੱਕ ਹੋ ਜਾਂਦਾ ਫਿਰ ਪਿੰਡ ਮਾ ਤਾਂ।
ਹਾਂ, ਸੱਤ ਸਿਲੰਡਰ ਬਥੇਰੇ ਆ, ਫਾਲਤੂ ਆ।
ਨਾ, ਨਾ, ਵਾਧੂ ਹੈ।
ਹਲਵਾਈ ਆਹੀ ਆ।
ਵਾਧੂ ਹੈ ਹੁਣ।
ਹਲਵਾਈ ਇੱਕੋ ਆਪਣਾ।
ਹਾਂ। ਪੈਲਸ ਮਾ ਜ਼ਿਆਦਾ ਖਿਚਾਈ ਹੁੰਦੀ ਆ, ਸਟਾਲਾਂ ਸਟੂਲਾਂ ਵਾਲਿਆਂ ਨੂੰ ਫਿਰ ਸਿਲੰਡਰ ਮੰਗਦੇ ਆ।
ਉਰੇ ਵੀ ਫਿਰ ਸਟਾਲ ਸਟੂਲ ਹੋਣਗੇ ਸ਼ਾਮ ਨੂੰ।
ਆਹੋ, ਜੇ ਫੇਰ ਵੀ ਸੱਤ ਬਹੁਤ
ਸ਼ਾਮ ਨੂੰ ਅੱਧਾ ਟੈਂਟ ਹੋਣਾ ਆਪਾਂ ਨੂੰ। ਉਹ ਇੱਥੇ ਤੇ ਉਸ ਲੈ ਰਛਪਾਲ ਦੇ ਵਿਆਹ ਨੂੰ।
ਉਹਦੇ ਮਾਂ?
ਹੂੰ।
ਤੇਰਾ ਧਰਮਸ਼ਾਲਾ 'ਚ?
ਹੂੰ।
ਠੀਕ ਆ, ਖੁੱਲੀ ਜਗ੍ਹਾ ਉਹ ਵੀ।
ਉੱਥੇ ਹੀ ਲਾਉਂਗੇ ਡੀਜੇ ਡੂਜੇ।
ਠੀਕ ਹੈ। ਆਏ ਤਾਂ ਇਹਦਾ ਵੀ ਠੀਕ ਤਾਂ ਨੇੜੇ।
ਕਿੱਧਰ?
ਆ ਉਰਲਾ ਬਾੜਾ। ਪਰ ਉਨਾ ਹੀ ਆ, ਉਧਰ ਵੀ ਉਨਾ ਹੀ।
ਉਹੀ ਉਨਾ ਹੀ ਆ। ਉਹ ਐ ਘਰ ਦੇ ਸਾਹਮਣੇ ਆ। ਇਹ ਮੁੜ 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 ਕੇ ਪੈਂਦਾ। ਇਹ ਆਊਟਸਾਈਡ ਆ, ਉਹ ਸਾਹਮਣੇ ਆ, ਉਹੀ ਠੀਕ ਹੈ।
ਉਹੀ ਠੀਕ ਹੈ।
ਹੈ ਬਾਹਰ ਉਨੀ ਉਹ ਪਾਸੇ ਨੂੰ।
ਹਾਂ, ਹਾਂ। ਨਾਲੇ ਸਾਫ਼ ਆ ਹੁਣ, ਸੁਥਰੀ ਜਗ੍ਹਾ ਹੈ।
ਹਾਂ, ਨਾਲੇ ਸਾਫ਼ ਆ, ਚੌਰਸ।
ਨਾਲੇ ਉੱਥੇ ਆਏ ਆ ਵੀ ਖੁੱਲਾ ਕੰਮ ਆ ਫਿਰ।
ਚੌਰਸ, ਚੌਰਸ ਡੱਕ।
ਗਰਾਊਂਡ ਬਥੇਰਾ ਹੈ।
ਵਾਧੂ ਉਹਦਾ।
ਹਾਂ।
ਉਸ ਬਾਲ ਦੇ ਨੂੰ ਕਿੰਨਾ ਇਕੱਠ ਤਾਂ ਦੇਖ ਲਾ, ਸਾਰਾ ਸਾਂਭ ਲਿਆ।
ਸਾਰਾ ਸਾਂਭ ਲਿਆ। ਸਾਰਾ ਹੀ ਸਾਂਭ ਲਿਆ। ਤਾਂ ਠੀਕ ਆ ਉੱਥੇ।
ਹੋਰ ਕਿਆ।
ਹਾਂ। ਵਧੀਆ, ਵਧੀਆ ਉੱਥੇ। ਪਿੰਡ ਮਾ ਜਗ੍ਹਾ ਹੋਵੇ, ਜੰਨ ਜੁੰਨ ਨੂੰ ਵੀ ਜਿੱਕਣਾ ਹੋਵੇ ਨਾ, ਵਧੀਆ ਜਿਹਨੇ ਘਰਾਂ ਕਰਨਾ।
ਹਾਂ, ਹਾਂ।
ਹੈ ਕਿ ਨਹੀਂ? ਆ ਮੇਲ ਗੇਲ ਵੀ ਠੀਕ ਹੈ ਜਿਹੜਾ
ਮੇਲ ਨੂੰ, ਉਹ ਮੇਲ ਦੀ ਪੰਗਾ ਪੈਂਦਾ। ਹੁਣ ਅੱਜ ਕੱਲ੍ਹ ਯਾਰ ਘਰ ਛੋਟੇ ਛੋਟੇ ਆ, ਬਾੜੇ ਹੈ ਨਹੀਂ ਪਹਿਲਾਂ ਵਾਂਗ ਖੁੱਲੇ। ਪਹਿਲਾਂ ਕਿੱਥੇ ਹੁੰਦੇ ਤੇ ਕੰਧ ਕਿੱਥੇ ਕਿਸੇ ਦੇ, ਸਾਰਿਆਂ ਦੇ ਬਾੜੇ ਸਾਂਝੇ ਜੀ, ਇਕੱਠੇ ਹੀ ਚੱਲਦੇ ਤੇ ਕੰਮ।
ਮੇਰੀ ਗੱਲ ਸੁਣ ਲੈ ਇੱਕ ਹੋਰ, ਤੈਨੂੰ ਦੱਸ ਦਿੰਦਾ ਮੈਂ।
ਹਾਂ।
ਹੁਣ ਕੱਲੇ ਕੱਲੇ ਬੰਦੇ ਦੇ 10-10, 15-15, 20-20 ਰਿਸ਼ਤੇਦਾਰੀਆਂ ਵੀ ਹੁੰਦੀਆਂ। ਸਾਰੇ ਹੀ ਆਂਦੇ ਹੁੰਦੇ ਤੇ ਰਾਤ ਨੂੰ ਵੀ ਉਰੀ ਰਹਿੰਦੇ, ਮਿੰਜੇ ਵੀ ਇਕੱਠੇ ਕਰਿਆ ਕਰਦੇ ਤੇ ਮਿੰਜੇ, ਬਿਸਤਰੇ, ਵੀ ਰਾਤ ਨੂੰ ਮੇਲ ਉਰੀ ਰਹਿਣਾ। ਹੁਣ ਤਾਂ ਘਰ ਦੀ ਰਹਿੰਦੇ ਰਾਤ ਨੂੰ। ਜਾਗੋ ਤੋਂ ਬਾਅਦ, ਜਾਗੋ ਤੋਂ ਬਾਅਦ ਵੀ ਨੱਠ ਜਾਂਦੇ ਸਾਰੇ।
ਹੁਣ ਤਾਂ ਗੱਡੀਆਂ ਗੁੱਡੀਆਂ ਆ ਗਈਆਂ, ਅਗਲਾ ਹਿੰਮਤ ਮਾਰਦਾ ਦੌੜ ਜਾਂਦਾ।
ਅੱਗੇ ਹੁੰਦੇ ਬੱਸ ਰੇੜੇ।
ਅੱਗੇ ਬੱਸ ਤੇ ਸਕੂਟਰ, ਸਕੂਟਰ ਟਾਮੇ ਟਾਮੇ ਤੇ, ਮੰਨ ਲਾ ਮੋਟਰਸਾਈਕਲ ਤੇ ਚੱਲ। ਰਾਤ ਨੂੰ ਫਿਰ ਉਸ ਮਾ ਜਾਣ ਲੱਗੇ, ਠੰਡ ਚ ਜਾਣ ਲੱਗੇ ਬੰਦਾ ਫੌਲਦਾ। ਹੁਣ ਗੱਡੀਆਂ ਲਾਈਟਾਂ ਦੁਈਆਂ ਦਾ ਟੌਰ ਨਾਲ ਆਉਂਦਾ ਘਰ ਨੂੰ। ਇਹ ਆਪਣਾ ਹੀਟਰ ਲਾ ਕੇ ਜਾਂਦਾ ਨਾਲੇ।
ਲੈ ਲਾ, ਹੋਰ ਅਗਲਾ ਕਹਿੰਦਾ ਹੁਣ ਘਰ ਦੀ ਤਿਆਰ ਹੋ ਕੇ ਆਉਂਗੇ। ਹਾਂ। ਨਹੀਂ ਤਾਂ ਪਹਿਲਾਂ ਇੱਕ ਟੇਚੀ ਕੱਪੜੇ ਦਾ ਭਰਨਾ, ਲੈ ਵੀ ਹੁਣ 3 ਦਿਨ ਛੁੱਟੀ ਹੈ। ਹੈ ਕਿ ਨਹੀਂ?
ਸਾਜਰੇ ਇੱਧਰ ਨੂੰ ਖੇਤਾਂ ਵੱਲ ਨੂੰ ਵੀ ਹੁੰਦਾ ਤੇ।
ਆਹੋ, ਖੁੱਲਾ ਹੀ ਕੰਮ ਤਾਂ ਖੁੱਲਾ ਹੀ।
ਸਾਰਾ ਹੀ ਮੇਲ ਨੂੰ ਹੋਇਆ ਵਾ।
4 ਵਜੇ ਉੱਠ ਕੇ ਕੰਮ ਸ਼ੁਰੂ।
ਉਹ ਠੀਕ ਆ ਹੁਣ।
ਉਹ ਵੀ ਠੀਕ ਤਾਂ ਆ ਵੀ ਠੀਕ ਆ, ਟਾਈਮ ਟਾਈਮ ਦੇ ਹਿਸਾਬ ਨਾਲ।
ਜਿੰਨਾ ਬੰਦਾ ਫਾਸਟ, ਓਨਾ ਸਮਾਂ ਵੀ ਫਾਸਟ ਹੋ ਗਿਆ। ਹੈ ਨਾ, ਸਮੇਂ ਨਾਲ ਬੰਦਾ ਫਾਸਟ ਹੋ ਗਿਆ। ਬਸ ਫਿਰ।
ਹੁਣ ਕੰਮ ਵੀ ਹੈ ਨਹੀਂ ਕੋਈ, ਕੰਮ ਵੀ ਬਹੁਤ ਆ।
ਕੰਮ ਵੀ ਬਹੁਤ ਹੈ, ਨੱਠ ਭੱਜ ਜ਼ਿਆਦਾ ਹੈ। ਉਹ ਕੰਮ ਉਹੀ ਹੈ ਸਾਲਾ, ਨੱਠ ਭੱਜ ਜ਼ਿਆਦਾ ਵੱਧ ਗਈ।
ਨੱਠ ਭੱਜ ਵੱਧਦਾ।
ਜ਼ਿਆਦਾ
ਉਹ ਜਦ ਤੂੰ ਐ ਦੇਖਾ, ਜਦ ਸਾਰਾ ਕੰਮ ਹੱਥ ਨਾਲ ਤਾਂ, ਤਾਂ ਵੀ ਲੋਕ ਬਹੁਤ ਕਹਿੰਦੇ ਵਿਹਲੇ ਆ।
ਲੈ ਲੈ, ਖੁਸ਼ ਤੇ।
ਕੋਈ ਚੱਕਰ ਨਹੀਂ।
ਹੁਣ ਸਾਲੀ ਮਸ਼ੀਨਰੀ ਐ ਨਹੀਂ, ਹੁਣ ਵੀ ਦੁਖੀ ਹੋ।
ਰਿਸ਼ਤੇਦਾਰੀ ਮੈਂ ਕਹਿ ਕੇ ਹਫਤਾ ਹਫਤਾ ਨਹੀਂ ਮੁੜਦੇ ਤੇ।
ਨਹੀਂ ਮੁੜਦੇ ਤੇ।
ਫੇਰ ਆਪ ਦੀ ਜਾਂਦੇ ਰਿਸ਼ਤੇਦਾਰੀ ਚ।
ਹੋਰ।
ਆਪ ਦੀ ਚਲੇ ਗਏ।
ਯਾਰ ਰਿਸ਼ਤੇਦਾਰ ਹੁਣ ਜਿਹੜਾ ਆਪਣੇ ਮਾਸੀਆਂ ਮੂਸੀਆਂ ਦੇ ਮੁੰਡੇ ਆ, ਹੋਰ ਖਾਸ ਰਿਸ਼ਤੇਦਾਰੀ, ਅਗਲਾ 7 ਦਿਨ ਪਹਿਲਾਂ ਕਹਿੰਦਾ ਆ ਜਾ ਵੀ ਭਾਈ ਭੱਠੀ ਚੜ੍ਹਨੀ ਆ, 5-6 ਦਿਨ ਪਹਿਲਾਂ ਹੀ ਬੁਲਾ ਲੈਂਦੇ।
ਹੋਰ ਕੀ।
ਉਹ ਵਿਆਹ ਕੋਟ ਕੋਈ ਜਾਂਦੇ ਤੇ ਫਿਰ।
ਹਾਂ।
ਹੁਣ ਕਿਹਦੇ ਪਾਸ ਸਮਾਂ ਸਾਲਾ? ਹੋ।
ਹੋਰ ਕੀ।
ਅੱਗੇ ਸਾਰੇ ਪਿੰਡ ਨੂੰ ਲੱਡੂ ਵੱਟਣੇ ਨੂੰ ਕੋਈ ਕਰਦੇ ਤੇ ਹੁਣ ਹਲਵਾਈਆਂ ਨਾਲੇ ਕਰ ਲੈਂਦੇ ਲੱਡੂ ਵੱਟਣੇ।
ਬਈ ਆਏ ਵੱਟ ਲਈ ਭਾਈ।
ਹਲਵਾਈ ਤਾਈ ਕਰ ਲਾ ਸਾਰਾ ਕੁਝ।
ਹੋਰ ਕੀ।
ਆਏ ਬਈ। ਲੋਕਾਂ ਕੋਲ ਟਾਈਮ ਨਹੀਂ, ਨੱਠ ਭੱਜ ਜ਼ਿਆਦਾ ਵੱਧ ਗਈ। ਟਾਈਮ ਨਹੀਂ ਹੈਗਾ, ਨੱਠ ਭੱਜ ਜ਼ਿਆਦਾ ਬਸ, ਹੋਰ ਹਾਂ, ਮੈਂ ਵੀ ਮੰਡ ਨੂੰ ਚੱਲਿਆ ਤਾ, ਲਾਈਟ ਕੱਲ੍ਹ ਤਾਂ ਨੱਠ ਗਈ ਸੀ 4:30।
ਨੱਠ ਭੱਜ ਬਸ। ਹਾਂ।
ਹੁਣ ਤਾਂ 5 ਵੱਜ ਗਏ, ਲਾਈਟ ਨਹੀਂ ਨੱਠੀ। ਹੁਣ ਮੈਂ ਕਿਹਾ ਜਿਹੜੇ ਕਿਆਰੇ ਨੂੰ ਪੈਂਦਾ ਉਹਨੂੰ ਭਰ ਕੇ ਮੋਟਰ ਬੰਦ ਕਰ ਆਉਣੀ ਮੈਂ। ਜੇ ਮੈਂ ਹੁਣ ਦੂਏ ਨੂੰ ਛੱਡਤਾ ਜਗਾ ਅੱਗੇ ਪਾਣੀ, ਜੇ 6:30 ਨੱਠਣੀ ਆ ਇਹ, ਫਿਰ ਮੇਰਾ ਉਹ ਕਿਆਰਾ ਰਹਿ ਜਾਣਾ ਸਾਰਾ, ਵਿੱਚ ਨੂੰ ਪਾਣੀ ਫੇਰ ਜਾਣਾ। ਫਿਰ ਉਹ ਬੰਦ ਕਰਨੀ ਚੰਗੀ ਹੈ, ਇੱਕ ਕਿਆਰਾ ਸਵੇਰੇ
ਬੰਦ ਕਰਨੀ ਚੰਗੀ, ਸਵੇਰੀ ਭਰ ਲਈ, ਹੋਰ ਕਿਆ, ਖੁੱਲਾ ਤਾਂ ਕੰਮ ਹੈਗਾ ਸਵੇਰੀ।
ਹੋਰ ਕਿਆ, ਨਾਲੇ ਉੱਥੇ ਦੇਖੀ ਜਾਊਂਗਾ।
ਨਾਲੇ ਯਾਰ ਦੋ ਵਾਰ ਪਾਣੀ ਹੁੰਦਾ ਕਣਕ ਨੂੰ, ਫਿਰ ਕਣਕ ਉਹ ਦਬਦੀ ਹੈ।
ਦਬਦੀ ਹੈ। ਹਾਂ।
ਕੋਈ ਫਾਇਦਾ ਨਹੀਂ ਕੰਮ ਦਾ। ਇੱਕ ਵਾਰ ਲਾਓ, ਥੱਲੇ ਲਾ ਲਓ।
ਹੁਣ ਉਹ ਵੀ ਹੋ ਜਾਂਦਾ ਤਾਂ ਪੰਗਾ, ਉਹ ਵੀ ਮੈਂ ਛੱਡ ਆਉਣਾ ਤਾਂ, ਫਿਰ ਦੂਏ ਕਿਆਰੇ ਮੈਂ ਤੇ ਐਂ ਪੈ ਜਾਂਦਾ ਤਾਂ, ਹੁਣ ਕਿਆਰਾ ਰਹਿ ਜਾਣਾ ਅਖੀਰ ਲਈ। ਹੁਣ ਇੱਧਰ ਵੀ ਲੱਗਿਆ ਵਾ, ਇੱਧਰ ਵੀ ਲੱਗਿਆ ਹੋਇਆ, ਹੁਣ ਤਾਂ ਉਹਦੇ ਕੋਲ ਜਾਊ ਫਿਰ। ਹੈ ਕਿ ਨਹੀਂ? ਅਖੀਰ ਲਈ ਕਿਆਰਾ ਰਹਿ ਜਾਣਾ ਹੁਣ, ਇੱਕ ਕਿਆਰਾ ਰਹਿ ਜਾਣਾ ਬਸ। ਮੈਂ ਉਹ ਦਿਨ ਵੀ ਭਰੂੰਗਾ ਕੱਲ੍ਹ ਨੂੰ, ਜਦ ਵੀ ਭਰਤੀ ਤੀ।
ਆ ਸਾਹਿਬ, ਉਹ ਵਿਆਹ ਆ ਵੀ ਨਾਲ ਆ।
ਕਿਹੜਾ?
ਸਾਡੇ ਵਿਆਹ ਦੇ ਅਗਲੇ ਦਿਨ ਇੱਧਰ ਮੇਲ ਵੀ ਆ।
ਕਿਹਦੇ?
ਨਹੀਂ, ਜਿੱਦਣ ਪੈਲਸ ਮਾ ਜਾਣਾ, ਉਦਣ ਸ਼ਾਮ ਨੂੰ ਮੇਲ ਆ ਉਰੇ ਸਾਹਿਬ ਇੱਧਰ ਦੇ।
ਹਾਂ। ਹਾਂ, ਉਦਣ ਮੇਲ ਹੈ।
8 ਦਾ ਮੇਲ ਆ ਭਾਈ, ਹਨਾ?
ਇੱਕ ਦਿਨ ਛੱਡ ਕੇ। ਜਿੱਦਣ ਮੇਲ ਆ, ਉਹ ਹੈ ਆਪਣਾ ਬਰਾਤ ਹੈ ਨਾ, ਦੂਏ ਦਿਨ ਮੇਲ ਹੈ।
ਇਹਨਾਂ ਦੇ ਗੈਪ ਆ।
ਹਾਂ।
ਜਿੱਦਣ ਮੰਨ ਲਾ ਅਸੀਂ ਆਏ ਸ਼ਾਮ ਨੂੰ ਪੈਲਸ ਤੇ, ਉਹਦੀ ਸਾਰ ਉਧਰ ਮੇਲ।
ਹਾਂ। ਮੇਲ ਦੂਏ ਦਿਨ ਸਾਜਰੇ ਉੱਠਦੀ ਸਾਰ।
ਹਾਂ।
ਆਹ ਠੀਕ ਆ।
ਉੱਠਦੀ ਸਾਰ ਨਹੀਂ, ਸ਼ਾਮ ਨੂੰ ਇਹ ਮੇਲ ਆ।
ਸ਼ਾਮ ਨੂੰ ਮੇਲ ਹੈ।
ਜਿੱਦਣ ਇਹਦਾ ਮੇਲ ਆ, ਉਦਣ ਉਧਰ ਪੈਲਸ ਮਾ ਹੈ।
ਨਹੀਂ, ਨਹੀਂ, ਇੱਕ ਦਿਨ ਦਾ ਫਰਕ।
ਉਹ ਨਹੀਂ, ਫਰਕ ਹੈਗਾ, ਮੈਂ ਦੇਖਿਆ ਤਾਂ ਕਾਰਡ।
ਹਾਂ।
ਲੈ, ਪਤਾ ਯਾਰ, ਕੀ ਵਧੀ ਪਈ ਐ ਏਦਾਂ ਹੀ। ਇਹਨਾਂ ਦੇ ਫਿਰ
ਬਰਾਤ ਉਧਰ ਦਾ ਮੇਲ ਹੈ।
ਹਾਂ, ਉਦਣ ਸਾਹਿਬ ਦਾ ਮੇਲ ਲੱਗਦਾ ਮੈਨੂੰ। ਹਾਂ। ਉਹਦੇ ਬਾਅਦ ਇੱਕ ਸਾਹਿਬ ਦਾ ਇੱਕ ਦਿਨ ਫਿਰ ਗੈਪ ਆਇਆ ਵਿੱਚ। ਸਾਹਿਬ ਦਾ ਇੱਕ ਦਿਨ ਗੈਪ ਆ ਨਾ। ਗੈਪ ਤੇ ਬਾਅਦ ਫਿਰ ਇੱਕ ਅਗਲੇ ਦਿਨ ਵਿਆਹ ਹੈ, ਉਹ ਬਣਾ ਉੱਥੇ ਪੈਲਸ ਮਾ।
ਉਹ ਇਹਦਾ ਮੇਰੀ ਗੱਲ ਸੁਣ ਲੈ, ਇਹ ਸਾਲੀ ਆਣੀ ਹੈ। ਜਿੱਦਣ ਇਹਨਾਂ ਦੇ ਵਿਆਹ ਹੁੰਦਾ ਹੈ।
ਹਾਂ, ਕੋਈ ਨਾ ਕੋਈ ਪਿੰਡ ਚ।
ਬਲਬੀਰ ਦੇ ਉਦਣ ਵਿਆਹ ਪਿੰਡ ਮਾ ਨਾਲ ਹੁੰਦਾ ਹੈ।
ਬਲਬੀਰ ਦੇ ਵਿਆਹ ਦਾ ਤੇਰਾ ਵਿਆਹ ਤਾਂ।
ਬਲਬੀਰ ਦੇ ਵਿਆਹ ਦਾ ਮੇਰਾ ਵਿਆਹ ਤਾਂ ਉਦਣ ਹੈ। ਹੈਂ?
ਚਲੋ ਦੇਖੋ।
ਦੇਖੋ ਭਾਈ, ਵਿਆਹ ਹੋਣੇ ਚਾਹੀਦੇ ਆ। ਸਾਲ ਬਾਅਦ ਵਿਆਹ ਹੁੰਦਾ ਇੱਕ।
ਕੰਮ ਕਾਰ। ਹੈਂ? ਹੋਰ ਕੋਈ ਨਹੀਂ, ਕੰਮ ਕਾਰ ਜ਼ਿਆਦਾ ਰੁਲ ਜਾਣਾ ਕੰਮ ਤਾਂ ਨਹੀਂ।
ਆ ਉਹੀ ਉੱਧਰ ਜਾਣੇ ਵਾਲੇ ਹੁੰਦੇ, ਉਹੀ ਉੱਧਰ ਹੁੰਦੇ ਨੱਠ ਭੱਜ ਵੱਜ ਜਾਂਦੀ ਆ, ਹੋਰ ਕੁਛ।
ਨਾ, ਨਾ, ਨੱਠ ਭੱਜ ਬਹੁਤ ਹੋ ਜਾਣੀ। ਹੋਰ ਤਾਂ ਉਹੀ ਉਹਨਾਂ ਨੇ, ਇਹਨਾਂ ਨੇ ਵੀ ਉੱਥੇ ਹੀ ਜਾਣਾ, ਹੈ ਤਾਂ ਘਰ ਦੇ ਕੰਮ ਸਾਰਾ।
ਇਹ ਦੂਏ ਪਾਸੇ ਹੋਵੇ ਤਾਂ ਵੀ ਗੱਲ ਚੱਲ ਜਾਂਦੀ ਹੈ।
ਹੋਰ ਕਿਉਂ?
ਹੈ ਵੀ। ਹੁਣ ਜਿਹੜਾ ਨਾਲ ਨਾਲ ਮੇਲ ਹੋ ਜਾਣਾ, ਬਰਾਤ ਹੋ ਜਾਣੀ, ਉਹਦਾ ਫਿਰ ਕੰਮ ਅਲ ਜਾਂਦਾ।
ਆ ਜਾਂਦਾ ਜੀ।
ਹਾਂ, ਉਹੀ ਬੰਦੇ ਉੱਧਰ ਜਾਣੇ ਵਾਲੇ, ਉਹੀ ਉੱਧਰ ਜਾਣੇ ਵਾਲੇ।
ਹੋਰ ਕਿਆ?
ਹੈਂ?
ਹਾਂ। ਜਾ ਫਿਰ ਭਾਈ ਹੁਣ ਤੂੰ।
ਮੈਂ ਹੁਣ ਚੱਲਿਆ, ਮੈਂ ਤਾਂ ਇਹ ਮੈਂ ਦੇਖਣ ਲੱਗਿਆ ਤਾਂ ਮੈਂ ਰੇਹ ਸੁੱਟ ਦਵਾਂ। ਪੈਰ ਖੜ ਗਿਆ, ਪੈਰ ਖੜ ਗਿਆ ਇਹਦੇ ਮਾ।
ਕੱਲ੍ਹ ਨੂੰ ਸੁੱਟਦੀ ਫਿਰ ਹੁਣ।
ਕੱਲ੍ਹ ਨੂੰ ਸੁੱਟੂ।
ਹੁਣ ਆਪਣਾ ਇੱਧਰ ਉੱਧਰ ਛੱਡ ਕੇ ਪਾਣੀ, ਉਹਦੇ ਰੇਹ ਸੁੱਟ ਕੇ ਫੇਰ ਗੇੜਾ ਮਾਰ ਕੇ। ਪਰ ਉਹਦਾ ਕਿਆ ਤੂੰ ਨਿਬੇੜ ਕੇ ਕੱਲ੍ਹ ਨੂੰ।
ਹੁਣ ਮੈਂ ਨੱਕਾ ਮੋੜ ਆਉਣਾ ਉਹਨੂੰ।
ਹਾਂ।
ਨੱਕਾ ਮੋੜ ਕੇ ਮੋਟਰ ਕਰ ਦੇਣੀ ਬੰਦ। ਸਮਝਿਆ ਭਈਏ ਨੂੰ ਮੈਂ ਫੋਨ ਨੰਬਰ ਲਿਆ, ਉਹਨੂੰ ਕਹਿਣਾ ਬਟਨ ਦੱਬ ਦੇ ਬਈ। ਆਪਾਂ ਨੇ ਤਾਂ ਭਰੇ ਤੇ ਜਾਂ ਭਰ ਜੂਗਾ, ਕਹਿ ਜਦ ਜਾਣਾ ਹੁਣ।
ਸਾਜਰੀ ਮਾਰ ਦੋ ਛਿੱਟਾ ਉੱਪਰ। ਹਾਂ। ਉਹਦਾ ਕੋਈ ਨਹੀਂ ਲੱਗਣਾ ਕੰਮ ਤਾਂ।
ਨਾ, ਨਾ।
ਇਹਨੂੰ ਪਾਣੀ ਕਦ ਲਾਉਣਾ ਕਣਕ ਨੂੰ? ਇਹ ਲੇਟ ਆ?
ਇਹ ਲੇਟ ਆ ਥੋੜੀ ਜੀ। ਚੱਲ ਆ ਵਿਆਹ ਦੇਖ ਕੇ ਲਾ ਦੂੰਗੇ।
ਇੰਨੀ ਲੇਟ ਆ?
ਵਾ ਇਹ ਲੇਟ ਆ, ਅਖੀਰ ਮੈਂ ਇਹਦੇ ਮੈਂ ਧਾਨ ਵੀ ਲੇਟ।
27 ਤਰੀਕ ਗੱਲ ਤਾਂ 10 ਦਿਨ ਪਏ ਆ।
ਸਭ ਤੋਂ ਬਾਅਦ ਉਰੇ ਕਣਕ ਬੀਜ ਹੁੰਦੀ, ਸਭ ਤੋਂ ਬਾਅਦ ਧਾਨ ਲੱਗਦੇ ਆ ਉਰੇ। ਖੇਤ ਮਾਲੀ ਵਾਲਾ ਏ।
ਔਰ ਝਾੜ ਪੂਰਾ।
ਝਾੜ ਪੂਰਾ।
ਚੱਲ ਚੱਲੀਏ।
ਗਾਹਾਂ ਦਾ ਪਲਟਾਵੇਂ ਮਾਰਨੇ ਆ ਗੱਗੇ ਉਰੇ, ਪਾਣੀ ਨਹੀਂ ਖਾਂਦਾ ਖੇਤ ਇਹ।
ਮਾਰ ਦੂੰਗੇ ਪਲਟਾਵੇਂ।
ਪਲਟਾਵੇਂ ਥੱਲ ਕੇ ਨਾ ਇਹਨੂੰ, ਫਿਰ ਦੇਸੀ ਰੇਹ ਭਰ ਕੇ ਫੇਰ ਬੀਜੇ, ਮੈਂ ਬੀਜੂੰਗਾ ਜਿਹੜਾ ਕੋਈ ਬੀਜਣਾ।
ਫਿਰ ਕਣਕ ਦੇ ਬਾਅਦ ਕਰ ਦੇਣੇ ਕੰਮ।
ਕਣਕ ਦੇ ਬਾਅਦ ਹੀ ਕਰਨਾ ਹੈ।
ਫਿਰ ਜੀਰੀ ਲਾਉਣੀ ਆ, ਇਹ ਵੀ ਦੇਖਣੀ ਉਰੇ।
ਜੀਰੀ ਮੇਰੀ ਸਲਾਹ ਵੀ ਸਾਲੀ।
ਮੈਂ ਕਹਿੰਦਾ ਜੀਰੀ ਨੂੰ ਨਾ, ਜੀਰੀ ਦੇਖ ਜੀਰੀ ਰਹਿਣ ਦੇਣੀ ਹੈ।
ਚਰੀ ਉਹ ਬੀਜਾਂ ਉਰੇ। ਹਾਂ।
ਚਾਰਾ ਕਰ ਲਾ ਉਰੇ, ਹਨਾ?
ਚਾਰਾ ਨੇੜੇ ਲੋਟ ਹੈ।
ਨੇੜੇ ਠੀਕ ਆ।
ਇੰਜਣ ਆਪਾਂ ਨੇ ਲਿਆ ਸਰਵਾ, ਉੱਥੇ ਟੋਆ ਪਟਾ ਕੇ, ਉਹਦੇ ਮੈਨੂੰ ਖਾਲ ਪਹਿਲਾਂ ਹੀ ਪਾ ਦੇਣੀ ਟੋਏ 'ਚ ਨੂੰ। ਆਪਣਾ 2 ਮਿੰਟ ਚਲਾ, ਚੱਲ ਪਾਣੀ ਬਾਹਰ, ਫਸਾਦ ਆ ਜੇ ਮੀਂਹ ਪੈ ਗਿਆ। ਠੀਕ ਨੀ ਗੱਲ? ਆਹ, ਦੂਰ ਤੇ ਲਿਆਉਣੀ ਔਖੀ ਹੋ ਜਾਂਦੀ ਹੈ। ਨਹੀਂ ਟਰੈਕਟਰ ਕੱਢ, ਨਹੀਂ ਬੌਲਦ ਰੱਖ।
ਹੋਰ ਕੀ, ਪੰਗਾ ਤਾਂ ਪੈਂਦਾ।
ਹਾਂ, ਨਹੀਂ ਫਿਰ ਮੋਟਰਸਾਈਕਲ ਜਿੰਦਾਬਾਦ, ਮੋਟਰਸਾਈਕਲ ਦੀ ਜਦੇ ਗੱਤ ਟੁੱਟ ਜਾਂਦੀ, ਘਰਲੇ ਮੁੰਡਾ ਗਿਰ ਜਾਂਦਾ ਸਾਲਾ ਭਰੀ ਲੱਦੀ ਵੀ। ਸੱਤ ਵਾਰੀ ਪਵਾ ਲਿਆ ਸੈਰੀ ਦਾ। ਹੁਣ ਮੈਨੂੰ ਕਹਿੰਦੇ ਯਾਰ ਪਵਾਈ ਨਾ, ਕਹਿੰਦੇ ਇਹਦੇ ਗੋਲੇ ਲਾਈਟ ਲਵਾ ਦੇ। ਮੈਂ ਗੋਲ ਵੀ ਲਵਾ ਲੈਂਦਾ। ਠੀਕ ਨੀ? ਜੰਮ ਪਾਣੀ, ਆਹ ਨਹੀਂ ਪਾਉਣਾ ਟਾਪਾ ਜਾ।
ਜਾਮਾ ਪਾਉਣਾ ਹੈ।
ਹੋਰ ਕੀ। ਸਟਾਰਟਿੰਗ ਬਥੇਰੀ ਹੈ। ਮੇਰੀ ਉਹ ਕਲੱਚ ਨਹੀਂ ਕੰਮ ਕਰਦਾ, ਜੇ ਸਟਾਰਟ ਕਰਦੇ ਇਹਨੂੰ ਜਾਂ ਛੱਡਣਾ ਇਹ, ਸਾਲਾ ਛਾਲ ਮਾਰਦਾ। ਫਿਰ ਉਹਦੇ ਬਾਅਦ ਕਲੱਚ ਕੰਮ ਕਰ ਲੈ ਜਾਂਦਾ। ਚੱਲ ਭਾਈ, 14 ਕਿਲੋਮੀਟਰ ਪੈਣਾ ਹੁਣ।